ਨਵਾਂਸ਼ਹਿਰ ਦੇ ਵਿੱਚ ਖੇਡਾਂ ਵਤਨ ਪੰਜਾਬ ਦੀ ਦੋ ਰੋਜ਼ਾ ਬਲਾਕ ਪੱਧਰੀ ਖੇਡ ਸੀਜ਼ਨ 3 ਦੀ ਸ਼ੁਰੂਆਤ ਹੋਈ। ਇਸ ਖੇਡ ਦਾ ਉਦਘਾਟਨ ਡੀਸੀ ਨਵਜੋਤ ਸਿੰਘ ਰੰਧਾਵਾ ਨੇ ਕੀਤਾ ਹੈ। ਦੱਸ ਦਈਏ ਕਿ ਨਵਾਂਸ਼ਹਿਰ ਦੇ ਆਈਟੀਆਈ ਗਰਾਊਂਡ ਦੇ ਵਿਖੇ ਆਪਣੇ ਹੱਥਾਂ ਦੇ ਨਾਲ ਉਹਨਾਂ ਨੇ ਰਿਬਨ ਕੱਟ ਕੇ ਇਸ ਦਾ ਉਦਘਾਟਨ ਕੀਤਾ ਤੇ ਬਲਾਕ ਪੱਧਰੀ ਖੇਡ ਦੇ ਵਿੱਚ 14 ਸਾਲ ਤੱਕ ਦੇ ਲੋਕ ਭਾਗ ਲੈ ਸਕਦੇ ਨੇ। ਇਸ ਖੇਡ ਦੇ ਵਿੱਚ ਜ਼ਿਲ੍ਹੇ ਦੇ ਖਿਡਾਰੀਆਂ ਨੇ ਭਾਗ ਲਿਆ ਤੇ ਅੱਜ ਦਾ ਜਿਹੜਾ ਹੈ ਅੱਜ ਦੀ ਖੇਡ ਦੇ ਵਿੱਚ ਅੰਡਰ 14, 17 ਤੇ ਦੱਸ ਦਈਏ ਕਿ ਕਈ ਬੱਚਿਆਂ ਦੇ ਵੱਲੋਂ ਜਿਹੜਾ ਹੈ ਭਾਗ ਲਿਆ ਗਿਆ ਤੇ ਇਸ ਖੇਡ ਮੇਲੇ ਦੇ ਵਿੱਚ ਅਥਲੈਟਿਕਸ, ਖੋ-ਖੋ, ਕਬੱਡੀ ਸਰਕਲ, ਕਬੱਡੀ ਜਰਨੈਲ ਤੇ ਵਾਲੀਬਾਲ, ਫੁੱਟਬਾਲ, ਲੰਬੀ ਛਾਲ ਆਦਿ ਖੇਡ ਜਿਹੜੀਆਂ ਨੇ ਕਰਵਾਈਆਂ ਗਈਆਂ। ਖੇਡ ਅਫਸਰ ਜੀ ਨੇ ਵੀ ਆ ਕੇ ਚੇਅਰਮੈਨ ਤੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕੀਤੀ ਹੈ ਤੇ ਦੋਵਾਂ ਟੀਮਾਂ ਦੇ ਨਾਲ ਫੋਟੋ ਵੀ ਖਿਚਵਾਈ। ਜ਼ਿਲ੍ਹਾ ਖੇਡ ਅਫਸਰ ਨੇ ਡੀਸੀ ਨਵਜੋਤਪਾਲ ਸਿੰਘ ਰੰਧਾਵਾ ਅਤੇ ਚੇਅਰਮੈਨ ਨੂੰ ਟਰਾਫੀ ਦੇ ਕੇ ਸਨਮਾਨਿਤ ਵੀ ਕੀਤਾ।
ਅੱਜ ਜਿਹੜਾ ਉਦਘਾਟਨ ਕੀਤਾ ਗਿਆ ਹੈ, ਇਹਦੇ ਵਿੱਚ ਸਾਡੇ ਪੂਰੇ ਜ਼ਿਲ੍ਹੇ ਦੇ ਜਿਹੜੇ ਬੱਚੇ ਹੈ, ਉਹ ਇੱਥੇ ਪਾਰਟਿਸਿਪੇਟ ਕਰਨ ਵਾਸਤੇ ਆਏ ਹੈ। ਸਾਡੇ ਜਿਹੜੇ ਕੋਚ ਹੈਗੇ ਨੇ, ਇਹਨਾਂ ਨੇ ਬਹੁਤ ਸਾਰੀ ਟ੍ਰੇਨਿੰਗ ਉਹਨਾਂ ਨੂੰ ਦਿੱਤੀ ਹੈ। ਉਮੀਦ ਹੈ ਕਿ ਬਹੁਤ ਸਾਰੀਆਂ ਜਿਹੜੇ ਮੈਡਲ ਇੱਥੇ ਹੋਣਗੇ। ਪਿਛਲੇ 2 ਮਹੀਨਿਆਂ ਤੋਂ ਮੈਡਮ ਅਵਨੀ ਚੌਹਾਨ ਪ੍ਰੈਕਟਿਸ ਕਰਾ ਰਹੇ ਨੇ and I am sure we will be in the first five places.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਜਿਵੇਂ ਕਿ ਤੁਹਾਨੂੰ ਪਤਾ, ਸਾਡੇ ਵਾਸਤੇ ਬਹੁਤ ਹੀ ਖੁਸ਼ੀ ਵਾਲੀ ਗੱਲ ਹੈ ਕਿ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 ਦਾ ਆਗਾਜ਼ ਜੋ ਕਿ 29 ਅਗਸਤ ਨੂੰ ਮਾਨਯੋਗ ਸੀਐਮ ਸਾਹਿਬ ਜੀ ਵੱਲੋਂ ਹੋ ਚੁੱਕਾ ਸੀ, ਬਟ ਅੱਜ ਸਾਡੇ ਨਵਾਂ ਸ਼ਹਿਰ ਬਲਾਕ ਵਿਖੇ ਐਸਬੀਐਸ ਨਗਰ ਅੱਜ ਅਸੀਂ ਬਲਾਕ ਸ਼ੁਰੂ ਕਰਨ ਜਾ ਰਹੇ ਹਾਂ, ਬਲਾਕ ਪੱਧਰੀ ਖੇਡਾਂ, ਜਿਸ ਵਿੱਚ 6 ਖੇਡਾਂ ਜੋ ਕਿ ਭਾਗ ਲੈ ਰਹੀਆਂ ਨੇ। ਆਪਣੀ 7 ਖੇਡਾਂ ਨੇ: ਵਾਲੀਬਾਲ, ਸ਼ੂਟਿੰਗ, ਵਾਲੀਬਾਲ ਔਰ ਆਪਣੀ ਖੋ ਖੋ, ਕਬੱਡੀ ਸਰਕਲ, ਕਬੱਡੀ ਨੈਸ਼ਨਲ, ਫੁੱਟਬਾਲ ਖੇਡਾਂ ਭਾਗ ਲੈ ਰਹੇ ਨੇ। ਇਸ ਤੋਂ ਬਾਅਦ ਇਹ 2-3 ਨੂੰ ਨਵਾਂਸ਼ਹਿਰ ਵਿਖੇ ਹੋਏਗਾ, 4-5 ਨੂੰ ਅਸੀਂ ਬੰਗਾ ਵਿਖੇ ਕਰਵਾ ਰਹੇ ਹਾਂ, 6-7 ਨੂੰ ਔੜ ਵਿਖੇ ਅਤੇ 9-10 ਨੂੰ ਸੜੋਆ ਔਰ ਬਲਾਚੌਰ ਬਲਾਕ ਵਿਖੇ ਅਸੀਂ ਖੇਡਾਂ ਕਰਵਾ ਰਹੇ ਨੇ।